ਇੱਕ ਦਿਨ ਇੱਕ ਅਟੈਕ ਨਾਲ ਮੌਤ ਹੋ ਗਈ ਤੇ ਮੈਂ ਕਥਾ ਕਰਨ ਗਿਆ ਤੇ ਮੈਂ ਕਿਹਾ, ਭਾਈ ਅੱਜ ਬੜੇ ਅਟੈਕ ਹੋ ਰਹੇ ਨੇ, ਸ਼ੂਗਰ ਬੜੀ ਹੋ ਰਹੀ ਹੈ, ਥੋੜ੍ਹਾ ਜਿਹਾ ਖਾਣੇ ਖਾਣ ਪੀਣ ਵੱਲ ਧਿਆਨ ਦਿਓ, ਉਹ ਚੀਜ਼ਾਂ ਨਾ ਖਾਈਏ ਜਿਨ੍ਹਾਂ ਨਾਲ ਬਿਮਾਰੀਆਂ ਪੈਦਾ ਹੁੰਦੀਆਂ ਨੇ। ਤੋ ਸਿੰਘ ਆ ਗਿਆ, ਕਹਿੰਦਾ ਜੀ ਜਿਹੜੀ ਰਾਤ ਮੜੀਆਂ 'ਚ ਲਿਖੀ ਹੈ ਬਾਬਾ ਜੀ ਉਹ ਤੇ ਆਉਣੀ ਆਉਣੀ, ਉਹਨੂੰ ਕੌਣ ਡੱਕ ਲਏਗਾ? ਦੱਸੋ ਹੁਣ ਇਹਦਾ ਕੀ ਜਵਾਬ ਹੈ? ਕਹਿੰਦਾ ਖਾਣ ਪੀਣ ਨਾਲ ਕੀ ਹੋ ਜਾਏਗਾ, ਜਿਹੜੀ ਰਾਤ ਮੜੀਆਂ 'ਚ ਉਹ ਤੇ ਆਉਣੀ ਆਉਣੀ ਹੈ। ਫਿਰ ਸਾਨੂੰ ਵੀ ਰੱਬ ਨੇ ਗਿਆਨ ਦਿੱਤਾ ਹੋਇਆ ਹੈ। ਫਿਰ ਮੈਂ ਕਿਹਾ ਵੀ ਗੱਲ ਇਸ ਤਰ੍ਹਾਂ ਹੈ, ਉਮਰ 'ਚ ਤੂੰ ਮੈਨੂੰ ਬੇਟੇ ਦੇ ਬਰਾਬਰ ਹੈ। ਮੈਂ ਕਿਹਾ ਸ਼ਾਦੀ ਹੋਈ ਆ? ਕਹਿੰਦਾ ਹੋਈ ਹੈ। ਬੱਚੇ ਹੈਗੇ ਨਹੀਂ? ਕਹਿੰਦਾ ਹੈਗੇ ਨਹੀਂ। ਮਾਂ ਪਿਓ ਹੈਗੇ? ਕਹਿੰਦਾ ਹੈਗਾ। ਮੈਂ ਕਿਹਾ ਵੀ ਇੰਜ ਕੰਮ ਕਰੀ ਫਿਰ, ਤੂੰ ਹੁਣ ਸਵਾਲ ਕੀਤਾ ਵੀ ਜਿਹੜੀ ਰਾਤ ਮੜੀਆਂ 'ਚ ਉਹ ਤੇ ਆਉਣੀ ਆਉਣੀ, ਮੈਂ ਤੇਰਾ ਜਵਾਬ ਦੇ ਰਿਹਾ ਤੇਰੇ ਸਵਾਲ ਦਾ। ਤੇਰੀ ਮਾਂ ਬਿਮਾਰ ਹੋ ਜਾਏ, ਤੇਰਾ ਪਾਪਾ ਬਿਮਾਰ ਹੋ ਜਾਏ, ਤੇਰੇ ਬੱਚੇ ਬਿਮਾਰ ਹੋ ਜਾਣ, ਤੇਰੀ ਘਰ ਵਾਲੀ ਬਿਮਾਰ ਹੋ ਜਾਏ, ਦਵਾਈ ਨਾ ਦਵਾਈ। ਕਹਿੰਦਾ ਲੈ।